ਦੂਸਰੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਪੰਜਾਬੀ ਵਿਸ਼ੇ ਦੀ ਵਰਕਸ਼ੀਟ ਨੰਬਰ 5 ਕਰਾਂਗੇ। ਸਾਡਾ ਪਹਿਲਾ ਪ੍ਰਸ਼ਨ ਹੈ, ਪਿੰਡ ਦੀ ਡਿਸਪੈਂਸਰੀ ਵਿੱਚੋਂ ਕੀ ਮੁਫਤ ਮਿਲਦਾ ਹੈ? ਸਾਡੇ ਕੋਲ ਚਾਰ ਵਿਕਲਪ ਹਨ: ਪਾਣੀ, ਅਨਾਜ, ਕਿਤਾਬਾਂ, ਦਵਾਈਆਂ। ਪਿੰਡ ਦੀ ਡਿਸਪੈਂਸਰੀ ਵਿੱਚੋਂ ਦਵਾਈਆਂ ਮਿਲਦੀਆਂ ਹਨ। ਹਾਂਜੀ ਪਿਆਰੇ ਬੱਚਿਓ, ਦੂਸਰਾ ਪ੍ਰਸ਼ਨ ਹੈ, ਡਾਕੀਆ ਕੀ ਵੰਡਦਾ ਹੈ? ਅਖਬਾਰਾਂ, ਕਿਤਾਬਾਂ, ਡਾਕ, ਦਵਾਈਆਂ। ਡਾਕੀਆ ਪਿਆਰੇ ਬੱਚਿਓ ਡਾਕ ਵੰਡਦਾ ਹੈ। ਤੀਸਰਾ ਪ੍ਰਸ਼ਨ ਹੈ, ਪਿੰਡ ਦੀ ਹਵਾ ਕਿਹੋ ਜਿਹੀ ਹੈ? ਗੰਦੀ, ਮਿੱਠੀ, ਠੰਡੀ, ਸਾਫ਼, ਤਾਜ਼ੀ ਅਤੇ ਖੁੱਲ੍ਹੀ। ਪਿੰਡ ਦੀ ਹਵਾ ਪਿਆਰੇ ਬੱਚਿਓ ਸਾਫ਼, ਤਾਜ਼ੀ ਅਤੇ ਖੁੱਲ੍ਹੀ ਹੁੰਦੀ ਹੈ। ਚੌਥਾ ਪ੍ਰਸ਼ਨ ਹੈ ਜੀ, ਬੱਦਲਾਂ ਨੂੰ ਵੇਖ ਕੇ ਕੌਣ ਪੈਲਾਂ ਪਾਉਂਦਾ ਹੈ? ਬੱਦਲਾਂ ਨੂੰ ਵੇਖ ਕੇ ਮੋਰ ਪੈਲਾਂ ਪਾਉਂਦਾ ਹੈ। ਤਾਂ ਸਾਡਾ ਸਹੀ ਜਵਾਬ ਹੈ ਮੋਰ। ਪੰਜਵਾਂ ਪ੍ਰਸ਼ਨ ਹੈ, ਤੋਤਿਆਂ ਦੀ ਡਾਰ ਕਿੱਥੇ ਆਈ ਹੈ? ਸੇਬਾਂ ਤੇ, ਅੰਬੀਆਂ ਤੇ, ਅਮਰੂਦਾਂ ਤੇ, ਜਾਮਨਾਂ ਤੇ। ਤੋਤਿਆਂ ਦੀ ਡਾਰ ਅੰਬੀਆਂ ਤੇ ਆਈ ਹੈ। ਛੇਵਾਂ ਪ੍ਰਸ਼ਨ ਹੈ, ਉਡਾਰੀ ਕਿਸ ਨੇ ਲਗਾਈ ਹੈ? ਮੈਨਾ ਨੇ, ਚਿੜੀਆਂ ਨੇ, ਕਬੂਤਰਾਂ ਨੇ, ਗਾਵਾਂ ਨੇ। ਪਿਆਰੇ ਬੱਚਿਓ, ਉਡਾਰੀ ਕਬੂਤਰਾਂ ਨੇ ਲਗਾਈ ਹੈ। ਸੱਤਵਾਂ ਪ੍ਰਸ਼ਨ ਹੈ, ਉਡਾਰੀ ਮਾਰਨ ਲਈ ਖੰਭ ਕਿਸ ਨੇ ਖੋਲ੍ਹੇ ਹਨ? ਕਬੂਤਰਾਂ ਨੇ, ਤੋਤਿਆਂ ਨੇ, ਗਟਾਰਾਂ ਨੇ, ਇੱਲਾਂ ਨੇ। ਪਿਆਰੇ ਬੱਚਿਓ, ਉਡਾਰੀ ਮਾਰਨ ਲਈ ਖੰਭ ਇੱਲਾਂ ਨੇ ਖੋਲ੍ਹੇ ਹਨ। ਅੱਠਵਾਂ ਪ੍ਰਸ਼ਨ ਹੈ, ਕੁੱਕੜੀਆਂ ਖਾਲੀ ਥਾਂ ਵੀ ਚੁਗਣ ਲੱਗ ਪਈਆਂ ਸਨ। ਚੋਗਾ, ਕਣਕ, ਬਾਜਰਾ, ਚਾਰਾ। ਕੁੱਕੜੀਆਂ ਚੋਗਾ ਵੀ ਚੁਗਣ ਲੱਗ ਪਈਆਂ ਸਨ। ਨੌਵਾਂ ਪ੍ਰਸ਼ਨ ਹੈ, ਕਿਹੜਾ ਲਗਾਖਰ ਅੱਧਕ ਵਾਲਾ ਸ਼ਬਦ ਹੈ? ਰੰਦਾ, ਸੱਪ, ਸੇਬ, ਮੋਟਰ। ਹਾਂਜੀ ਪਿਆਰੇ ਬੱਚਿਓ, ਸਾਡਾ ਸਹੀ ਵਿਕਲਪ ਹੈ ਸੱਪ। ਦਸਵਾਂ ਪ੍ਰਸ਼ਨ ਹੈ, ਕੁੱਕੜੀਆਂ ਨੇ ਵਾਰੀ-ਵਾਰੀ ਕੀ ਪੀਤਾ? ਦੁੱਧ, ਜੂਸ, ਪਾਣੀ, ਦਵਾਈ। ਕੁੱਕੜੀਆਂ ਨੇ ਵਾਰੀ-ਵਾਰੀ ਪਾਣੀ ਪੀਤਾ। 11ਵਾਂ ਪ੍ਰਸ਼ਨ ਹੈ ਬੇਟਾ, ਬੱਦਲ ਥਾਂ-ਥਾਂ ਕੀ ਵਰਤਾਉਂਦੇ ਹਨ? ਗਰਮੀ, ਠੰਡ, ਰੋਸ਼ਨੀ, ਬਿਜਲੀ। ਹਾਂਜੀ ਪਿਆਰੇ ਬੱਚਿਓ, ਬੱਦਲ ਥਾਂ-ਥਾਂ ਠੰਡ ਵਰਤਾਉਂਦੇ ਹਨ। ਨਿੰਮ ਦੀ ਦਾਤਣ ਕਰਨ ਨਾਲ ਦੰਦਾਂ ਨੂੰ ਕੀ ਹੁੰਦਾ ਹੈ? ਖੱਟੇ ਹੁੰਦੇ ਹਨ, ਮਜ਼ਬੂਤ ਹੁੰਦੇ ਹਨ, ਚਿੱਟੇ ਹੁੰਦੇ ਹਨ, ਜਲਦੀ ਟੁੱਟਦੇ ਹਨ। ਨਿੰਮ ਦੀ ਦਾਤਣ ਕਰਨ ਨਾਲ ਪਿਆਰੇ ਬੱਚਿਓ ਸਾਡੇ ਦੰਦ ਮਜ਼ਬੂਤ ਹੁੰਦੇ ਹਨ। 13ਵਾਂ ਪ੍ਰਸ਼ਨ ਹੈ ਬੇਟਾ, ਖੇਤਾਂ ਵਿੱਚ ਕਿਹੜਾ-ਕਿਹੜਾ ਅਨਾਜ ਪੈਦਾ ਹੁੰਦਾ ਹੈ? ਖੇਤਾਂ ਵਿੱਚ ਕਣਕ, ਛੋਲੇ ਅਤੇ ਚਾਵਲ ਪੈਦਾ ਹੁੰਦੇ ਹਨ। 14ਵਾਂ ਪ੍ਰਸ਼ਨ ਹੈ, ਕਿਸ ਪੰਛੀ ਦੀ ਆਵਾਜ਼ ਮਿੱਠੀ ਹੁੰਦੀ ਹੈ? ਪਿਆਰੇ ਬੱਚਿਓ, ਕੋਇਲ ਦੀ ਆਵਾਜ਼ ਮਿੱਠੀ ਹੁੰਦੀ ਹੈ। ਹਾਂਜੀ ਪਿਆਰੇ ਬੱਚਿਓ, ਤੁਸੀਂ ਸਾਰੇ ਬੱਚਿਆਂ ਨੇ ਇਸ ਵਰਕਸ਼ੀਟ ਦਾ ਚੰਗੀ ਤਰ੍ਹਾਂ ਅਭਿਆਸ ਕਰਨਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।